ਡੇਰੇ ਦਾ ਨਾਂ ਹੈ ਜੀ ਡੇਰਾ ਬਾਬਾ ਭੀਮਨਾਥ ਸਰਹਾਲੀ ਕਲਾਂ। ਬਹੁਤ ਪੁਰਾਣਾ ਡੇਰਾ ਹੈ, ਘੱਟੋ ਘੱਟ 1000 ਕੁ ਸਾਲ ਪੁਰਾਣਾ ਡੇਰਾ ਦੱਸਦੇ ਆ ਜੀ। ਰਾਤ ਨੂੰ 1 ਵਜੇ ਬੰਦੇ ਪਏ ਆ ਜੀ, ਮਾਰਨ ਦੀ ਸਾਜ਼ਿਸ਼ ਦੇ ਨਾਲ ਉਹਨਾਂ ਨੇ ਹਮਲਾ ਕੀਤਾ ਜੋ। ਹਾਂ, ਉਹਨਾਂ ਕੋਲੇ ਹਥਿਆਰ ਸੀ ਜੀ, ਉਹਨਾਂ ਨੇ ਸਾਡੇ ਤੇ ਗੋਲੀ ਚਲਾਈ।
ਕਿੰਨੇ ਕੁ ਫਾਇਰ ਕੀਤੇ ਉਹਨਾਂ?
ਉਹਨਾਂ ਨੇ ਘੱਟੋ ਘੱਟ ਤਿੰਨ ਚਾਰ ਫਾਇਰ ਕੀਤੇ। ਅਸੀਂ ਡੇਰੇ ਦੇ ਵੱਲੋਂ ਸੇਫਟੀ ਵੱਲੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਤੋਂ ਫਾਇਰ ਨਹੀਂ ਹੋਇਆ।
ਪੀਰਾਂ ਦੇ ਡੇਰੇ ਤੇ ਚੱਲੀਆਂ ਅੰਨ੍ਹੇ ਵਾਂਗ ਗੋਲੀਆਂ, ਵਾਲ-ਵਾਲ ਬਚਿਆ ਡੇਰੇ ਦਾ ਸੇਵਾਦਾਰ। ਤੁਹਾਨੂੰ ਦੱਸਦੇ ਕਿ ਖਬਰ ਤਰਨਤਾਰਨ ਦੀ ਹੈ, ਜਿੱਥੇ ਤਰਨਤਾਰਨ ਦੇ ਇੱਕ ਪੀਰਾਂ ਦੇ ਡੇਰੇ ਤੇ ਅੰਨ੍ਹੇ ਵਾਂਗ ਗੋਲੀਆਂ ਚੱਲੀਆਂ ਨੇ, ਜਿਸ ਦੇ ਵਿੱਚ ਸੇਵਾਦਾਰ ਦਾ ਵਾਲ-ਵਾਲ ਬਚਾਅ ਹੋਇਆ ਹੈ। ਆਖਿਰ ਕਿਉਂ ਅਣਪਛਾਤੇ ਨੌਜਵਾਨਾਂ ਨੇ ਇਸ ਡੇਰੇ ਤੇ ਗੋਲੀਆਂ ਚਲਾਈਆਂ ਨੇ, ਇਸ ਦਾ ਜੇ ਕਾਰਨ ਨਹੀਂ ਸਾਹਮਣੇ ਆਇਆ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਡੇਰੇ ਦਾ ਨਾਂ ਹੈ ਜੀ ਡੇਰਾ ਬਾਬਾ ਭੀਮਨਾਥ ਸਰਹਾਲੀ ਕਲਾਂ। ਇਹ ਬਾਈਏ ਦਾ ਡੇਰਾ ਜੀ, ਸੰਧੂਆਂ ਬਾਬੇ ਪੀਰਾਂ ਦਾ, ਬਾਬੇ ਭੀਮਨਾਥ ਦੇ ਨਾਂ ਤੇ ਡੇਰਾ ਜੀ।
ਕਿੰਨਾ ਕੁ ਪੁਰਾਣਾ ਤੇ ਕੀ ਇਤਿਹਾਸ ਇਸ ਡੇਰੇ ਦਾ?
ਇਹ ਦੱਸਣ ਵਾਲੇ ਦੱਸਦੇ ਆ ਸਿਆਣੇ ਬੰਦੇ ਵੀ ਬਹੁਤ ਪੁਰਾਣਾ ਡੇਰਾ ਹੈ, ਘੱਟੋ ਘੱਟ 1000 ਕੁ ਸਾਲ ਪੁਰਾਣਾ ਡੇਰਾ ਦੱਸਦੇ ਆ ਜੀ।
ਤੇ ਕੀ ਘਟਨਾ ਜਿਹੜੀ ਬੀਤੀ ਰਾਤ ਇੱਥੇ ਵਾਪਰੀ ਹੈ, ਕੀ ਹੋਇਆ?
ਇਹ ਬੀਤੀ ਰਾਤ ਦੌਰਾਨ ਰਾਤ ਨੂੰ 1 ਵਜੇ ਬੰਦੇ ਪਏ ਆ ਜੀ, ਮਾਰਨ ਦੀ ਸਾਜ਼ਿਸ਼ ਦੇ ਨਾਲ ਉਹਨਾਂ ਨੇ ਹਮਲਾ ਕੀਤਾ ਜੋ। 1 ਵਜੇ ਰਾਤ ਨੂੰ ਬੰਦੇ ਪਏ ਆ ਬੀਤੀ ਰਾਤ ਦੌਰਾਨ, ਤੇ ਉਦੋਂ ਬਾਅਦ ਘੰਟੇ ਬਾਅਦ ਫੇਰ ਦੁਬਾਰਾ ਬੰਦੇ ਪਏ ਆ ਜੀ, ਤੇ ਫੇਰ ਉਦੋਂ ਬਾਅਦ ਤਿੰਨ ਵਾਰ ਰਾਤ ਨੂੰ ਬੰਦੇ ਪਏ ਆ ਜੀ। ਮਾਰਨ ਦੀ ਸਾਜ਼ਿਸ਼ ਨਾਲ ਹੀ ਆਏ ਸੀ ਉਹ ਸਾਡੇ।
ਮਾਰਨ ਦੀ ਸਾਜ਼ਿਸ਼ ਨਾਲ ਉਹਨਾਂ ਕੋਲ ਹਥਿਆਰ ਸੀ, ਕੋਈ ਫਾਇਰ ਕੀਤਾ ਉਹਨਾਂ ਨੇ?
ਹਾਂ, ਉਹਨਾਂ ਕੋਲੇ ਹਥਿਆਰ ਸੀ ਜੀ, ਉਹਨਾਂ ਨੇ ਸਾਡੇ ਤੇ ਗੋਲੀ ਚਲਾਈ।
ਕਿੰਨੇ ਕੁ ਫਾਇਰ ਕੀਤੇ ਉਹਨਾਂ?
ਉਹਨਾਂ ਨੇ ਘੱਟੋ ਘੱਟ ਤਿੰਨ ਚਾਰ ਫਾਇਰ ਕੀਤੇ।
ਅੱਗੋਂ ਡੇਰੇ ਤੇ ਪ੍ਰਬੰਧਕਾਂ ਵੱਲੋਂ ਕੋਈ ਆਪਣੀ ਰੱਖਿਆ ਵਿੱਚ ਕੀਤਾ ਗਿਆ ਫਾਇਰ?
ਹਾਂਜੀ, ਅਸੀਂ ਡੇਰੇ ਦੇ ਵੱਲੋਂ ਸੇਫਟੀ ਵੱਲੋਂ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਤੇ ਸਾਤੋਂ ਫਾਇਰ ਨਹੀਂ ਹੋਇਆ।
ਤੇ ਮਤਲਬ ਕਿ ਕੀ ਲੱਗਦਾ ਕਿੰਨੇ ਕੁ ਬੰਦੇ ਸੀਗੇ?
ਤੇ ਬੰਦੇ 10-15 ਬੰਦੇ ਸੀਗੇ ਜੀ। ਹਾਂਜੀ।
ਤੇ ਇਹ ਮਤਲਬ ਕਿ ਕੋਈ ਤੁਹਾਡੇ ਜਿਹੜੇ ਸੀਸੀਟੀਵੀ ਕੈਮਰੇ ਲੱਗੇ, ਉਹਦੇ ਵਿੱਚ ਕੋਈ ਇਹਨਾਂ ਦਾ ਕੋਈ ਹੈ ਕੋਈ ਸਾਹਮਣੇ ਕੋਈ ਚਿਹਰਾ?
ਨਹੀਂ, ਉਹਨਾਂ ਨੇ ਪਹਿਲਾਂ ਆਉਣ ਦੌਰਾਨ ਸੀਸੀਟੀਵੀ ਹੀ ਕੈਮਰੇ ਨੂੰ ਹੀ ਖਰਾਬ ਕੀਤਾ ਗਿਆ। ਹਾਂਜੀ।
ਤੇ ਉਹਦੇ ਵਿੱਚ ਕੋਈ ਚਿਹਰਾ ਨਹੀਂ ਨਜ਼ਰ ਆਉਂਦਾ?
ਨਹੀਂ, ਕੋਈ ਚਿਹਰਾ ਨਹੀਂ ਨਜ਼ਰ ਆ ਰਿਹਾ।
ਕੋਈ ਗੱਡੀਆਂ?
ਸਿਰਫ ਗੱਡੀ ਨਜ਼ਰ ਆ ਰਹੀ ਹੈ, ਗੱਡੀ ਦਾ ਕਲਰ ਜਾਂ ਰੰਗ।
ਇੱਥੇ ਡੇਰੇ ਵਿੱਚ ਆਏ ਜੇ ਮੌਕਾ ਦੇਖਣ, ਕੀ ਘਟਨਾ ਵਾਪਰੀ ਹੈ ਤੇ ਕੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ?
ਇਹ ਸਾਨੂੰ ਥਾਣਾ ਸਰਹਾਲੀ ਵਿਖੇ ਇਤਲਾਹ ਮਿਲਣ ਤੇ ਮੈਂ ਇੱਥੇ ਆਇਆ ਮੌਕੇ ਤੇ। ਤੇ ਇਹ ਡੇਰਾ ਹੈਗਾ ਬਾਬਾ ਭੀਮਨਾਥ ਜੀ ਦਾ, ਸਰਹਾਲੀ ਵਿਖੇ ਡੇਰਾ ਵਾ। ਤੇ ਇੱਥੇ ਇਸ ਟਾਈਮ ਸੇਵਾ ਕਰ ਰਹੇ ਨੇ ਬਾਬਾ
ਰੂਪਨਾਥ।
ਬਾਬਾ ਰੂਪਨਾਥ ਜੀ ਸੇਵਾ ਕਰ ਰਹੇ ਆ। ਤੇ ਉਹਨਾਂ ਦੱਸਿਆ ਵੀ ਰਾਤ ਨੂੰ ਕੋਈ ਅਣਪਛਾਤੇ ਬੰਦੇ ਆਏ ਆ, ਉਹਨਾਂ ਨੂੰ ਪਛਾਣ ਨਹੀਂ ਸਕੇ। ਤੇ ਰਾਤ ਹਨੇਰਾ ਸੀ, ਕੋਈ 2-3 ਵਜੇ ਦਾ ਟਾਈਮ ਸੀ। ਤੇ ਜਿਨ੍ਹਾਂ ਆਪਣੇ ਹਥਿਆਰਾਂ ਨਾਲ ਇੱਥੇ ਇਹਨਾਂ ਵੱਲ ਜੋ ਰੌਲਾ ਪਿਆ ਨਾ, ਬਾਹਰ ਆਣ ਕੇ ਵਿਹੜੇ 'ਚ ਡੇਰੇ ਦੇ ਵੇਖਿਆ ਤਾਂ ਨਾ ਫਾਇਰ ਕੀਤੇ ਤਿੰਨ ਚਾਰ, ਤੇ ਹਨੇਰੇ 'ਚ ਇਹਨਾਂ ਨੂੰ ਪਤਾ ਨਹੀਂ ਲੱਗਾ ਕਿਹੜੇ ਬੰਦੇ ਨਾਲ ਰੌਲਾ ਰੂਲਾ ਪਾਇਆ। ਪਿੰਡ ਦੀ ਸੰਗਤ ਆਉਣ ਲੱਗੀ ਸਰਹਾਲੀ ਦੀ, ਤੇ ਉਹ ਆਪਣੇ ਮੋਟਰਸਾਈਕਲ ਤੇ ਲਿਆਂਦੀ ਕਾਰ ਤੇ ਮੌਕਾ ਤੋਂ ਭੱਜ ਗਏ। ਉਹਦੀ ਪੜਤਾਲ ਕੀਤੀ ਜਾ ਰਹੀ ਹੈ ਡੂੰਘਾਈ ਨਾਲ ਸਾਰੀ।
ਤੇ ਦੋਸ਼ੀਆਂ ਬਾਰੇ ਪਤਾ ਲਾਇਆ ਜਾ ਰਿਹਾ। ਜਿਹੜੀ ਪੂਰੀ ਇਨਵੈਸਟੀਗੇਸ਼ਨ ਕਰਕੇ ਤੇ ਆਪਣੀ ਪੜਤਾਲ ਕਰਕੇ ਇਹਨਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਤੇ ਦੋਸ਼ੀਆਂ ਦਾ ਜਲਦੀ ਤੋਂ ਜਲਦੀ ਭਾਲ ਕਰਕੇ ਤੇ
ਕੋਈ ਆਸੇ ਪਾਸੇ ਦੇ